ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਬਾਈ?
ਹਾਂ, ਠੀਕ ਠਾਕ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਰੇਸ਼ਮ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇਧਰੋਂ ਨੈਣੇ ਵਾਲਾ, ਭਦੌੜ, ਛੰਨਾ।
ਮੋਬਾਈਲ ਨੰਬਰ ਬੋਲ।
ਇਧਰੋਂ ਤਪਾ ਦੇ ਕੰਨੋਂ ਰਾਈਆ ਤੇ ਬੱਲੋ।
ਓਕੇ ਬਾਈ।
99152 15127।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਪਿਓਰ ਸੂੰਦੀ ਆ ਡਾਕਟਰ।
ਕਿਹੜੀ ਨਸਲ ਆ ਇਹ?
ਸਾਹੀਵਾਲ ਤੇ ਜਰਸੀ ਆ ਡਾਕਟਰ।
ਕ੍ਰੋਸ ਜਾਣ।
ਪੰਜਾਬ ਵਾਲੀ, ਹਾਂ।
ਠੀਕ ਆ।
ਪਿਓਰ ਗਰਮੀ ਵਾਲਾ ਤੋਹਫਾ।
ਗਰਮੀ ਦਾ ਤੋਹਫਾ।
ਇਹ ਮਿਲਦੀ ਘੱਟ ਆ ਬਹੁਤ ਡਾਕਟਰ, ਗਰਮੀ ਵਾਲੀ ਚੀਜ਼ ਆ।
ਸਹੀ ਗੱਲ ਆ ਬਾਈ, ਗਰਮੀ ਦਾ ਮਿਲਦੀ ਘੱਟ ਆ ਗਈ।
ਨਿਕਲਦੀਆਂ ਹੀ ਨਹੀਂ ਵੈੜਾਂ ਇਹਦੇ ਨਾਲ ਦੀਆਂ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਡਾਕਟਰ ਭਾਂਡੇ ਦਾ ਦੁੱਧ ਪਹਿਲੇ ਸੂਏ ਨੇ ਪਿੰਡੋਂ ਵੈੜ ਲੈਤੀ ਆਪਾਂ, 14-15 ਕਿਲੋ ਦੁੱਧ ਪਾਇਆ ਹੋਇਆ ਵੈੜ ਦਾ।
ਓਕੇ।
ਹੱਸ ਕੇ।
ਠੀਕ ਆ ਬਾਈ।
ਬੁੜੀਆਂ ਚੋਂਦੀਆਂ ਸੀ, ਘਰੇ ਚੋਂਦੀਆਂ ਸੀ ਬੁੜੀਆਂ।
ਠੀਕ ਆ ਬਾਈ।
ਉਹ ਬੰਦੇ ਨੇ ਸਾਰੇ ਸੰਦ ਸੁੰਦ ਵੀ ਵੇਚਤੇ ਮੰਨ ਲਾ ਤੇ ਸਾਰਾ ਕੁਝ ਹੀ ਵੇਚਤਾ, ਪਸ਼ੂ ਰੱਖਣੇ ਨਹੀਂ ਉਹਨੇ।
ਠੀਕ ਆ ਬਾਈ।
ਬੱਚੇ ਬਾਹਰ ਜਾ ਵੜੇ ਉਹਦੇ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ, ਕੱਲੀ ਕੱਚੀ ਕੱਚੀ ਆ। ਕੱਦ ਹਾਂ, ਕੱਦ ਦਿਖਾ ਦੇ ਬਾਈ।
ਪਿਓਰ ਪੰਜਾਬ ਵਾਲੀ ਆ ਡਾਕਟਰ। ਕੱਦ ਡਾਕਟਰ ਦੇਖ ਤੂੰ ਕਿੱਡਾ।
ਪਰਲੇ ਪਾਸੇ ਖੜ ਕੇ ਨਾ ਕੱਦ ਦਿਖਾ ਦੇ।
ਮੇਰੇ ਕੱਸ ਤੋਂ ਉੱਤੇ ਜਾਂਦੀ ਆ, ਮੰਨ ਕੱਸ ਤਾਂ ਹੀ ਆਉਂਦੀ ਆ।
ਸਹੀ ਗੱਲ ਆ ਬਾਈ।
ਠੰਡੀ ਠੁੰਡੀ ਬਹੁਤ ਆ।
ਹਾਂ, ਬਰੀਡ ਇੱਕ ਨੰਬਰ ਆ।
ਗਰਮੀ ਗੁਰਮੀ ਨਹੀਂ ਮੰਨਦੀ।
ਕਿਆ ਬਾਤ ਆ, ਥਣ ਨੇੜ ਤੋਂ ਚੈੱਕ ਕਰਵਾ ਨੇ, ਪਈ ਜਾਂਦੀ ਆ, ਥੋੜੀ ਰਹਿ ਗਈ।
ਲੈ ਡਾਕਟਰ।
ਹਾਂ, ਹਨਾ, ਮੁੱਠੀ ਵਾਲਾ ਪੂਰੀ ਵਿੱਥੀ ਦੇ ਥਣ ਲੱਗਿਆ ਬਈ, ਕਿਆ ਬਾਤ ਆ ਬਈ।
ਠੰਡੀ ਠੁੰਡੀ ਦੇਖ ਕੇ ਥਣ ਜਮਾ ਮੁੱਠੀ ਵਾਲਾ ਡਾਕਟਰ ਜਮਾ। ਐ ਨਹੀਂ ਕੋਈ ਥੱਲੇ ਬੈਠਾ ਰਿਹਾ ਬੈਠ।
ਯਾਰ ਹਨਾ।
ਬਹੁਤ ਬਣੂ ਡਾਕਟਰ ਹਜੇ ਮੰਨ ਲਾ।
ਬਹੁਤ ਚੰਗੀ ਆ ਲੇਬਰੀ।
ਬਹੁਤ ਪੂਰੀ ਚੰਗੀ ਆ ਲੈ।
ਵੱਡੀ ਨਾੜ ਦੇਖੀ ਦੁੱਧ ਵਾਲੀ। ਥਣ ਦੇਖ ਬਈ, ਕੱਚੀ ਕੱਚੀ, ਬਾਕੀ ਠੰਡੀ ਲੈ।
ਠੰਡੀ ਆ ਡਾਕਟਰ।
ਮੰਨ ਕੇ ਚੱਲ।
ਐਨੀ ਬਸ ਠੰਡੀ ਨਹੀਂ ਹੁੰਦੀ।
ਇਹ ਨਸਲ ਛੇਤੀ ਠੰਡੀ ਨਹੀਂ ਹੁੰਦੀ ਹਨਾ, ਥੋੜੀ ਜਿਹੀ ਗਰਮ।
ਡਾਕਟਰ ਢਿੱਲ ਢੁੱਲ ਬਹੁਤ ਪਈ ਆ, ਤੂੰ ਐ ਮੰਨ।
ਪਈ ਆ, ਸਾਰੀਆਂ ਬਲਡ
ਸਾਰੀਆਂ ਢਿੱਲਾਂ ਢੁੱਲਾਂ ਕੱਢ ਕੇ ਸੂਣਾ ਬੱਸੀ ਨੇ।
ਸੂਣਾ ਗਾ ਬਈ।
ਘਰ ਵਾਲੇ ਕਹਿੰਦੇ ਹਫਤਾ ਲੂ, ਮੈਂ ਕਹਿਣਾ ਬੈਠ 10-12 ਦਿਨ ਆਰਾਮ ਨਾਲ ਲੈ ਜਾਣਾ ਬੈਠ। ਥੱਲੋਂ ਤੇ ਬੈਠ ਦੀ ਦੇਖ ਤੂੰ, ਪਿੱਠ ਪੂਰਾ ਚੌੜੀ ਚੂੜੀ ਪਿੱਛੋਂ ਦੇਖ ਡਾਕਟਰ।
ਚੌੜੀ ਚੂੜੀ ਬਹੁਤ ਆ ਹਨਾ। ਕਿਆ ਬਾਤ ਆ।
ਢਿੱਲਾਂ ਢੁੱਲਾਂ ਕੱਢ ਕੇ ਸੂਣਾ ਬੱਸੀ ਨੇ।
ਸਾਰੀਆਂ ਬਲਡ।
ਤੂੰ ਐ ਮੰਨ ਲਾ ਇੰਨੀ ਠੰਡੀ ਬੈੜ ਨਹੀਂ ਮਿਲਦੀ ਜਰਸੀ। ਜਿਵੇਂ ਮਰਜ਼ੀ ਲੈ ਜਾ, ਕੱਚੀ ਵੈੜ ਆ ਲੈ।
ਠੰਡੀ ਬਹੁਤ ਆ। ਹਾਂ, ਕੱਚੀ ਕੱਚੀ ਆ, ਵੱਡੀ ਗੱਲ ਨਾ ਠੰਡੀ ਬਹੁਤ।
ਠੰਡੀ ਦੇਖ ਡਾਕਟਰ, ਜੱਫੀਆਂ ਪਾਈ ਚੱਲ ਵੈੜ ਨੂੰ ਲੈ।
ਕਿਆ ਬਾਤ ਆ ਯਾਰ, ਹੈ ਕਿਆ ਬਾਤ।
ਕੱਚੀ ਵੈੜ ਦੇ ਜੱਫੀਆਂ ਨਹੀਂ ਪਵਾਉਂਦੀ ਜਰਸੀ। ਨਿਕਲਦੀ ਬਹੁਤ ਘੱਟ ਆ ਜਰਸੀ, ਤੂੰ ਐ ਮੰਨ ਲਾ ਇੱਕ ਅੱਧਾ ਪੀਸ ਹੀ ਨਿਕਲਦਾ।
ਸਹੀ ਗੱਲ ਆ।
ਗਰਮੀ ਵਾਲੀ ਚੀਜ਼ ਆ।
ਘਰੇ ਰੱਖਣ ਵਾਲਾ।
ਘਰੇ ਰੱਖਣ ਵਾਲੀ ਵੈੜ ਆ ਡਾਕਟਰ ਦੇ 10 ਦਿਨ ਬਸ ਬੰਦੇ ਨੇ ਸੇਵਾ ਕਰ ਲਈ, ਮੈਂ ਖੁੱਲਾ ਬਾਹਲਾ ਨਹੀਂ ਕਹਿੰਦਾ, 18-19 ਕਿਲੋ ਦੁੱਧ ਵੈੜ ਪਾ ਦੂਗੀ।
ਸਹੀ।
ਬਾਕੀ ਦੁੱਧ ਸੇਵਾ ਦਾ ਹਨਾ।
ਬਾਕੀ ਸੇਵਾ ਦਾ।
ਹਾਂ।
ਹਾਂ, ਬਾਕੀ ਸੇਵਾ ਦਾ। ਵੈਸੇ ਵੈੜ ਦੀ ਤਿਆਰੀ ਬਹੁਤ ਦੁੱਧ ਚੰਗਾ ਦੇ ਦੂ, ਕੱਦ ਚੰਗਾ, ਪਲੀ ਵੀ ਬਹੁਤ ਆ ਬਾਈ।
ਤਿਆਰੀ ਬਹੁਤ ਚੰਗੀ ਆ। ਕੱਦ ਕੁੱਦ, ਹਾਈਟ ਲੈਂਥ ਬਹੁਤ ਆ ਡਾਕਟਰ।
ਕੋਈ ਲਿੱਸੀ ਨਹੀਂ।
ਮਾੜਾ ਜਿਹਾ ਕੈਮਰੇ ਦਾ ਕਰਦੀ ਆ।
ਕੋਈ ਚੱਕਰ ਨਹੀਂ।
ਜਾਨ ਜਿੰਦ ਵਾਲੀ ਵਹਿੜ ਆ।
ਮੈਂ ਕਹਿੰਦਾ ਪੂਰੀ ਪਲੀ ਵੀ ਆ।
ਲੈ ਤੋਰਾ ਤਾਰਾ ਦਿਖਾ ਡਾਕਟਰ।
ਤੇ ਇੱਕ ਵੱਡੀ ਖਾਸੀਅਤ ਆ ਬਾਈ ਦੀ, ਰੇਟ ਵੀ ਬਾਈ ਦੇ ਜਮਾ
ਵਾਜਬ ਜੇ ਰੇਟ ਹੁੰਦਾ ਡਾਕਟਰ ਦੇ, ਆਪਾਂ ਵਹਿੜ ਵੇਚੀ ਆ, ਪਹਿਲੇ ਫੋਨ ਤੇ ਵਹਿੜ ਵੇਚਤੀ ਮੰਨ। ਹਨਾ?
ਮੁੱਲ ਬਾਈ
ਆਪਾਂ ਭਾਅ ਨਾ ਲਈਦਾ, ਪਸ਼ੂ ਭਾਅ ਨਹੀਂ ਦੇ ਦੇਈਦਾ। ਕੰਨ ਕੁੰਨ ਦਿਖਾ ਡਾਕਟਰ ਵਹਿੜ ਵਾਲਾ।
ਮੁੱਲ ਨਹੀਂ ਕਰਦਾ ਹੁੰਦਾ ਬਾਈ, ਛੋਟੇ ਜਿਹੇ ਬੱਤ ਜਿਹੇ ਦੇ ਮੁੱਲ ਕਰਦਾ ਹੁੰਦਾ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਬਿਊਟੀ ਬਾਹਲੀ ਆ ਯਾਰ।
ਬਿਊਟੀ ਬਹੁਤ ਆ ਬੱਛੀ, ਦੇਖ ਡਾਕਟਰ, ਖੜਨੀ ਖੁੜਨੀ ਲੈ।
ਲੈ।
ਰੱਸਾ ਛੱਡ ਕੇ ਖੜ ਜਾ ਡਾਕਟਰ।
ਜਿਵੇਂ ਮਰਜ਼ੀ ਰੱਸਾ ਸਿੱਟ ਦੇ ਤੂੰ ਤੇ ਜਿਵੇਂ ਮਰਜ਼ੀ ਹੱਥ ਕਹਿਣਾ ਕੋਈ ਨੀ।
ਜਿਵੇਂ ਮਰਜ਼ੀ ਖੜਾ ਰਹਿ ਲੈ ਡਾਕਟਰ, ਥੱਲੇ ਵੜ ਜਾ ਬੈਠ ਦੇ।
ਕਿਆ ਬਾਤ ਆ।
ਕਿਆ ਬਾਤ ਚੀਜ਼ ਆ ਲੈ।
ਤੋਹਫਾ ਯਾਰ ਇੱਕ।
ਤੋਹਫਾ ਡਾਕਟਰ, ਲੈ ਬੈਠ ਕੋਈ ਖੜ ਜੂ?
ਨਹੀਂ ਖੜਦੀ ਬਾਈ।
ਨਹੀਂ ਇੰਨੇ ਹੀ ਆ।
ਤੇ ਮੁੱਲ ਕੀ ਆ ਫਿਰ ਜਾਇਜ਼ ਜਿਹਾ?
ਮੁੱਲ ਡਾਕਟਰ ਕੱਚੀ ਕੱਚੀ ਦਾ ਕਰਾਉਣਾ। ਅੱਜ ਦਾ ਮੁੱਲ। ਮੁੱਲ 57,000 ਆ।
ਠੀਕ ਆ।
57,000 ਦੇ ਵਿੱਚੋਂ 500 ਛੋੜ ਹੋ ਜੂਗੀ।
ਠੀਕ ਆ ਬਾਈ।
ਆਏ ਗਏ ਦਾ ਮਾਣ ਤਾਣ ਹੋ ਜੂ।
ਓਕੇ, 57,000 ਰੁਪਿਆ ਮੁੱਲ ਆ, ਵਿੱਚੋਂ 500 ਰੁਪਿਆ ਬਾਈ ਕਹਿੰਦਾ ਛੋੜ ਹੋ ਜੂ। ਫਿਰ ਵੀ ਚਲੋ ਮਾੜਾ ਮੋਟਾ ਮਾਣ ਤਾਣ ਕੋਈ ਚੱਕਰ ਨਹੀਂ, ਹੋ ਜੂ।
ਪਲੀ ਪੁਲੀ ਬਹੁਤ ਆ ਡਾਕਟਰ ਵਹਿੜ ਤੇ, ਸਿੱਧੀ ਦੇਖ ਤੂੰ।
ਢਿੱਲਾਂ ਬਹੁਤ ਪਈਆਂ ਸਾਰੀਆਂ ਬਲਟ।
ਲੈਂਥ ਲੂੰਥ ਦਿਖਾ ਡਾਕਟਰ ਵਹਿੜ ਦੀ, ਜਮਾ ਸਿੱਧੀ ਸਟ੍ਰੇਟ ਵਹਿੜ ਆ।
ਸਹੀ ਗੱਲ ਆ ਬਾਈ, ਕਿਆ
ਠੰਡੀ ਠੁੰਡੀ ਤਾਂ ਗਾਰੰਟੀ ਆ ਡਾਕਟਰ।
ਕੱਚੀ ਆ ਬਈ, ਤੇ ਮੰਨ ਕੇ ਚਲੋ ਜੇ ਹੁਣ ਫੀਡ ਸਟਾਰਟ ਹੋ ਜੇ ਹਨਾ।
ਹਾਂ।
ਲੇਵਾ ਦੇਖੀ ਤੂੰ ਬਣਾਉਂਦੀ ਕਿ ਨਹੀਂ।
ਹਾਂ, ਘਰ ਵਾਲੇ ਕਹਿੰਦੇ ਮੰਨ ਲਾ ਹਫਤਾ, ਮੈਂ 10-12 ਦਿਨਾਂ ਦੀ ਗਾਰੰਟੀ ਤੇ ਵਹਿੜ ਲੈਤੀ ਵੀ 10-12 ਦਿਨ ਆਰਾਮ ਨਾਲ ਲੈ ਲੈ, ਖੁੱਲੀ ਛੱਡ ਕੇ ਵਹਿੜ ਖੜੀ ਆ ਲੈ। ਅੜ ਕੇ ਦਿਖਾਵੇ ਕੋਈ ਐ ਵਹਿੜ ਲੈ।
ਨਹੀਂ ਖੜਦੀ ਛੇਤੀ ਬਈ।
ਗਾਰੰਟੀ ਹੈ ਡਾਕਟਰ ਵਹਿੜ ਦੀ।
ਗਾਰੰਟੀ ਆ ਲੈ।
ਘਰੋਂ ਪਿੰਡ ਚੋਂ ਵਹਿੜ ਲੈਤੀ ਆ, ਲਾਂਭੇ ਵਾਲੀ ਚੀਜ਼ ਨਹੀਂ। ਲੈ।
ਇੱਕ ਨੰਬਰ ਵਹਿੜ ਆ ਯਾਰ।
ਨਗੀਨੇ ਹੀ ਆ ਡਾਕਟਰ ਵਹਿੜ। ਕੰਨ ਕੁੰਨ ਦਿਖਾ ਡਾਕਟਰ।
ਕਿਆ ਬਾਤ ਆ।
ਜਰਸੀ ਤੇ ਸਾਹੀਵਾਲ ਚ ਪੈਂਦੀ ਆ ਵਹਿੜ।
ਸਹੀ ਆ।
ਬਹੁਤ ਚੰਗੀ ਆ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।